ਗੁਰੂ ਘਰੋਂ ਦੋ ਪੰਥ ਚੱਲਣੇ ਆ। ਬਾਬਾ ਜੀ ਕਹਿੰਦੇ, ਇੱਕ ਵੈਸ਼ਨੋ ਬਿਰਤੀ ਵਾਲੇ, ਇੱਕ ਭਗਤੀ ਭਉ ਵਾਲੇ, ਇੱਕ ਵੀਰ ਰਸ ਗਾਤਰਿਆਂ ਵਾਲੇ, ਇੱਕ ਭਗਤੀ ਭਉ ਵਾਲੇ। ਬਾਬਾ ਜੀ ਇਹੋ ਕਹਿੰਦੇ ਰਹੇ ਆ, ਉਹ ਸਾਡੇ ਆ, ਜਿਹ 'ਚ ਕੋਈ ਮਰਜ਼ੀ ਭਰਤੀ ਹੋ ਜੇ। ਫਿਰ ਕਹਿੰਦੇ ਭਗਤੀ ਭਉ ਵਾਲਾ ਪਾਸਾ ਉੱਚਾ ਵਾ। ਜਿਸ ਵੇਲੇ ਵੀਰ ਭਰਾ ਦਾ ਮਨ ਬਣਦਾ, ਵੈਸ਼ਨੋ ਬਿਰਤੀ ਧਾਰ ਕੇ ਨਾਮ ਜਪੋ, ਬਾਬਾ ਹਜ਼ਾਰਾ ਸਿੰਘ ਜੀ ਨੂੰ ਮੰਨੋ।
ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਗੁਰੂ ਨਾਨਕ ਜੋਤਾ ਪਰਮੇਸ਼ਰ ਪਾਤਸ਼ਾਹੀ ਪਹਿਲੀ, ਗਰੀਬਾਂ ਦੇ ਯਾਰ ਗੁਰੂ ਨਾਨਕ ਅਵਤਾਰ, ਧੰਨ ਬਾਬਾ ਜੀ ਨਾਨਕ ਦੇਵ।
ਸਤਿਗੁਰੂ ਬਾਬਾ ਜੀ ਨਾਨਕ ਦੇਵ।
ਧੰਨ ਧੰਨ ਹੀ ਧੰਨ ਜਥੇਦਾਰ ਮੱਖਣ ਸਿੰਘ ਜੀ ਖੋਖੜ ਫੌਜੀਆਂ ਵਾਲੇ, ਪਾਤਸ਼ਾਹਾਂ ਦੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਅਵਤਾਰ, ਅਮਰ ਸ਼ਹੀਦ ਮਾਇਆ ਤੋਂ ਰਹਿਤ, ਧੰਨ ਬਾਬਾ ਜੀ ਨਾਨਕ ਦੇਵ।
ਗੁਰੂ ਘਰੋਂ ਦੋ ਪੰਥ ਚੱਲਣੇ ਆ। ਬਾਬਾ ਜੀ ਕਹਿੰਦੇ, ਇੱਕ ਵੈਸ਼ਨੋ ਬਿਰਤੀ ਵਾਲੇ, ਇੱਕ ਭਗਤੀ ਭਉ ਵਾਲੇ, ਇੱਕ ਵੀਰ ਰਸ ਗਾਤਰਿਆਂ ਵਾਲੇ, ਇੱਕ ਭਗਤੀ ਭਉ ਵਾਲੇ। ਬਾਬਾ ਜੀ ਇਹੋ ਕਹਿੰਦੇ ਰਹੇ ਆ, ਉਹ ਸਾਡੇ ਆ, ਜਿਹ 'ਚ ਕੋਈ ਮਰਜ਼ੀ ਭਰਤੀ ਹੋ ਜੇ। ਫਿਰ ਕਹਿੰਦੇ ਭਗਤੀ ਭਉ ਵਾਲਾ ਪਾਸਾ ਉੱਚਾ ਵਾ। ਜਿਸ ਵੇਲੇ ਵੀਰ ਭਰਾ ਦਾ ਮਨ ਬਣਦਾ, ਵੈਸ਼ਨੋ ਬਿਰਤੀ ਧਾਰ ਕੇ ਨਾਮ ਜਪੋ, ਬਾਬਾ ਹਜ਼ਾਰਾ ਸਿੰਘ ਜੀ ਨੂੰ ਮੰਨੋ।
ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਗੁਰੂ ਨਾਨਕ ਜੋਤਾ ਪਰਮੇਸ਼ਰ ਪਾਤਸ਼ਾਹੀ ਪਹਿਲੀ, ਗਰੀਬਾਂ ਦੇ ਯਾਰ ਗੁਰੂ ਨਾਨਕ ਅਵਤਾਰ, ਧੰਨ ਬਾਬਾ ਜੀ ਨਾਨਕ ਦੇਵ।
ਸਤਿਗੁਰੂ ਬਾਬਾ ਜੀ ਨਾਨਕ ਦੇਵ।
ਧੰਨ ਧੰਨ ਹੀ ਧੰਨ ਜਥੇਦਾਰ ਮੱਖਣ ਸਿੰਘ ਜੀ ਖੋਖੜ ਫੌਜੀਆਂ ਵਾਲੇ, ਪਾਤਸ਼ਾਹਾਂ ਦੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਅਵਤਾਰ, ਅਮਰ ਸ਼ਹੀਦ ਮਾਇਆ ਤੋਂ ਰਹਿਤ, ਧੰਨ।